ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਦੋਸਤੋ, ਗੱਲ ਕਰਨੀ ਇੱਕ ਆਪਾਂ ਅੱਜ, ਬੜਾ ਇੱਕ ਮੁੱਦਾ ਭਖਿਆ ਪਿਆ ਪੰਜਾਬ ਦੇ ਵਿੱਚ, ਪਿੰਡ ਚੰਦ ਭਾਨ ਵਾਲਾ। ਮੁੱਦਾ ਹੈ ਕੁਛ, ਹਮੇਸ਼ਾ ਦੀ ਤਰ੍ਹਾਂ ਬਣਾਇਆ ਇਹਨੂੰ ਕੀ ਜਾ ਰਿਹਾ ਵਾ, ਜੱਟ ਵਰਸਸ ਦਲਿਤ। ਇਹ ਪੰਜ ਸੱਤ ਬੰਦੇ ਹੈਗੇ ਆ ਸੋਸ਼ਲ ਮੀਡੀਆ ਦੇ ਠੇਕੇਦਾਰ, ਜਿਹਨਾਂ ਧੰਦਾ ਹੀ ਇਹ ਆ, ਉਹਨਾਂ ਦਾ ਕੰਮ ਹੀ ਇਹ ਆ ਕਿ ਹਰ ਗੱਲ ਨੂੰ ਕਿਵੇਂ ਜਾਤੀਵਾਦ ਦੀ ਰੰਗਤ ਦੇ ਕੇ ਤੇ ਅੱਗ ਲਾਈ ਜਾਵੇ। ਹੁਣ ਗੱਲ ਕਿੱਡੀ, ਗੱਲ ਕੁਛ ਨਹੀਂ ਹੈ, ਗੱਲ ਇੱਕ ਨਾਲੀ ਦੀ ਹੈ। ਨਾਲੀ ਕੱਢਣੀ, ਉਹ ਨਾਲੀ ਇੱਕ ਜੱਟ ਪਰਿਵਾਰ ਨੂੰ ਸਿੱਧਾ ਕਹਿਣਾ ਵਾ, ਮੁੜ ਕੇ ਫੇਰ ਨਾ ਕਹਿਣਾ। ਉਹਦੇ ਦਰਵਾਜ਼ੇ ਅੱਗੋਂ ਨਿਕਲਦੀ ਹੈ, ਉੱਥੇ ਉਹਨਾਂ ਆਪਸ ਵਿੱਚ ਕੋਈ ਕਸ਼ਮਕਸ਼ ਆ, ਉਹ ਜ਼ਿਮੀਂਦਾਰ ਜਾ ਕੇ ਦਰਖਾਸਤ ਦੇ ਆਉਂਦਾ, ਕਿਉਂਕਿ ਜਿਹੜਾ ਮਸਲਾ ਉਲਝਿਆ ਹੋਵੇ ਉਹ ਪੁਲਿਸ ਕੋਲ ਜਾਣਾ ਹੀ ਪੈਂਦਾ, ਪ੍ਰਸ਼ਾਸਨ ਕਰਦਾ ਜਾਂ ਨਹੀਂ ਕਰਦਾ। ਉੱਥੇ ਦਰਖਾਸਤਾਂ ਜਾਂਦੀਆਂ, ਥਾਣੇ ਗੱਲਾਂ ਬਾਤਾਂ ਹੁੰਦੀਆਂ, ਪੁਲਿਸ ਆਉਂਦੀ ਹੈ। ਹੁਣ ਉਹ ਕੀ ਆ ਕਿ ਸਰਪੰਚ, ਸਰਪੰਚ ਦੇ ਘਰ ਵਾਲਾ ਉਸ ਕਿਸਾਨ ਦੇ ਘਰ ਦੇ ਅੱਗੇ ਜਾ ਗਾਲਾਂ ਗੂਲਾਂ ਕੱਢ ਆਉਂਦਾ, ਨਾਲ ਲੈ ਕੇ 10, 20, 30 ਬੰਦੇ। ਉਹ ਘਰੇ ਨਹੀਂ ਹੈਗਾ, ਸਮਾਂ ਟਲ ਜਾਂਦਾ। ਦੁਬਾਰਾ ਫਿਰ ਇਸ ਤਰ੍ਹਾਂ ਹੁੰਦੀ ਆ। ਫਿਰ ਉਹ ਬੰਦਾ ਆਪਣੀ ਲਾਇਸੈਂਸੀ ਰਾਈਫਲ ਨਾਲ, ਆਪਣੀ ਲਾਇਸੈਂਸੀ ਰਾਈਫਲ ਨਾਲ ਸੈਲਫ ਡਿਫੈਂਸ ਦੇ ਵਿੱਚ ਫਾਇਰ ਕੱਢਦਾ, ਹਵਾਈ ਫਾਇਰ, ਉਹ ਵੀ ਕਿਸੇ ਮਾਰਦਾ ਨਹੀਂ ਗਾ, ਹਵਾਈ ਫਾਇਰ ਆਪਣੇ ਬਚਾਅ ਵਾਸਤੇ ਕੱਢਦਾ। ਫਿਰ ਉਹ ਤੁਸੀਂ ਵੀਡੀਓ ਦੇਖੀ ਹੋਣੀ ਆ, ਕਾਫੀ ਵੀਡੀਓ ਵਾਇਰਲ ਹੋਈਆਂ, ਬੜਾ ਰੌਲਾ ਚੱਲਦਾ, ਇੱਟਾਂ ਰੋੜੇ ਚੱਲਦੇ ਆ, ਪੁਲਿਸ ਨੂੰ ਸੱਟਾਂ ਵੱਜਦੀਆਂ, ਪੁਲਿਸ ਨੂੰ ਭਜਾਉਂਦੇ ਆ, ਪੁਲਿਸ ਨੂੰ ਕੁੱਟਦੇ ਵੀ ਆ, ਬੜਾ ਕੁਛ ਹੁੰਦਾ। ਪੁਲਿਸ ਆਪਣੀ ਕਾਰਵਾਈ ਕਰਦੀ, ਜਵਾਬੀ ਕਾਰਵਾਈ ਕਰਦੀ ਆ, ਮਾਮਲਾ ਦਰਜ ਕਰਦੀ। ਉਹ ਬਈ ਹੋਣਾ ਹੀ ਆ, ਜਦੋਂ ਪੁਲਿਸ ਦੇ ਗਲ ਪਾਊ, ਕੋਈ ਵੀ ਪਊਗਾ, ਉਹ ਤੇ ਮਾਮਲਾ ਦਰਜ ਹੋਣਾ, ਮਾਮਲਾ ਦਰਜ ਹੋ ਜਾਂਦਾ। ਹੁਣ ਮਸਲਾ ਸਿਰਫ ਇੰਨਾ ਬਣਾਇਆ ਨੂੰ ਕੀ ਜਾ ਰਿਹਾ ਵਾ, ਜਿਹੜੇ ਫੇਸਬੁੱਕੀ ਆ, ਕੋਈ ਪੰਜ ਚਾਰ ਜਣੇ ਹੈਗੇ ਵਿਹਲੜ ਜਿਹੇ, ਉਹਨਾਂ ਕੰਮ ਕੋਈ ਨਹੀਂ ਹੈਗਾ। ਸਾਰਾ ਪਿੰਡ ਕਹਿ ਰਿਹਾ ਕਿ ਜਾਤੀਵਾਦ ਦਾ ਕੋਈ ਮਸਲਾ ਨਹੀਂ, ਸਾਰਾ ਪਿੰਡ ਕਹਿ ਰਿਹਾ। ਤੇ ਜਿਹੜਾ ਫੇਸਬੁੱਕੀ ਹੈ, ਇਹਨੂੰ ਰੰਗਤ ਕੀ ਦੇ ਰਹੇ ਆ? ਧਨਾਟ, ਧੌਣ ਚ ਕੇਲਾ, ਜੱਟਵਾਦ। ਉਹ ਜਿਹੜੇ ਤਿੰਨ ਚਾਰ ਘੜੇ ਘੜਾਏ ਡਾਇਲੋਗ ਹੈਗੇ ਨਾ, ਉਹੀ ਵਰਤੀ ਜਾਂਦੇ ਆ। ਧਨਾਟ ਕਿਹੜੇ ਪਿੰਡਾਂ 'ਚ? ਅਸੀਂ ਪਿੰਡਾਂ 'ਚ ਰਹਿੰਦੇ ਆ, ਪਿੰਡਾਂ 'ਚ ਰਹੇ ਆ, ਹੁਣ ਸਾਡੇ ਪਰਿਵਾਰ ਪਿੰਡਾਂ 'ਚ ਹੀ ਆ। ਅਸੀਂ ਤੇ ਕਦੇ ਨਹੀਂ ਵੇਖਿਆ ਕਿ ਕੋਈ, ਹਾਂ, ਇੱਕਾ ਦੁੱਕਾ ਕੋਈ ਹੁੰਦੇ ਹੋਣਗੇ ਕਿ ਉਹ ਜਿਹੜੇ ਲੋਕ ਹੁੰਦੇ ਆ, ਉਹਨਾਂ ਦੀ ਆਪਣੀ ਬਰਾਦਰੀ ਨਾਲ ਵੀ ਘੱਟ ਹੀ ਬਣਦੀ ਹੁੰਦੀ ਆ। ਸਾਰੇ ਇੱਕੋ ਜਿਹੇ ਨਹੀਂ ਹੁੰਦੇ। ਹਰ ਜਾਤ, ਹਰ ਧਰਮ ਦੇ ਵਿੱਚ ਚੰਗੇ ਮਾੜੇ ਲੋਕ ਹੁੰਦੇ ਆ। ਕੋਈ ਜਾਤ ਸਾਫ਼ ਸੁਥਰੀ ਨਹੀਂ ਹੈ ਕਿ ਬਿਲਕੁਲ ਸਾਫ਼ ਸੁਥਰੇ ਸਤਯੁਗੀ ਜੀਵ ਹੀ ਆ, ਮਾੜੇ ਹੁੰਦੇ, ਚੰਗੇ ਵੀ ਹੁੰਦੇ ਆ। ਸੋ ਸਰਕਾਰ ਨੂੰ ਬੇਨਤੀ ਹੈ ਕਿ ਜਿਹੜੇ ਬਿਨਾਂ ਵਜ੍ਹਾ ਅੱਗ ਲਾਉਂਦੇ ਆ, ਹਰ ਗੱਲ ਨੂੰ ਜਾਤੀਵਾਦ ਦੀ ਰੰਗਤ ਦਿੰਦੇ ਆ, ਇਹਨਾਂ ਖਿਲਾਫ ਕਾਰਵਾਈ ਕੀਤੀ ਜਾਵੇ, ਨਹੀਂ ਤੇ ਪੰਜਾਬ ਨੂੰ ਬਰਬਾਦੀ ਬਲਦੀ ਦੇ ਸੁੱਟਣ ਤੋਂ ਘੱਟ ਨਹੀਂ ਕਰਨਗੇ। ਕਿਉਂਕਿ ਇਹਨਾਂ ਨੂੰ ਸਿਰਫ ਕਿੱਥੋਂ ਬੁਰਕੀ ਪੈਂਦੀ ਆ, ਕੌਣ ਬੁਲਾਉਂਦਾ, ਇਹ ਕੋਈ ਗੁੱਝੀ ਗੱਲ ਨਹੀਂ ਹੈ, ਸਾਰਾ ਪਤਾ ਹੈ। ਸਿਆਣਾ ਬੰਦਾ ਹਰ ਕੋਈ ਜਾਣਦਾ।
ਸੋ ਦੋਸਤੋ, ਤੁਸੀਂ ਆਪਣੇ ਵਿਚਾਰ ਦੇਣੇ ਆ, ਮੈਂ ਆਪਣੇ ਵਿਚਾਰ ਦਿੱਤੇ ਆ। ਹੋ ਸਕਦਾ ਤੁਸੀਂ ਮੇਰੇ ਵਿਚਾਰਾਂ ਨਾਲ ਸਹਿਮਤ ਨਾ ਹੋ, ਪਰ ਸੱਚ ਹੈ ਕਿ ਇਹ ਜਿਹੜਾ ਚੰਦ ਭਾਨ ਵਾਲਾ ਮਸਲਾ, ਇਹਦੇ ਵਿੱਚ ਜਾਤੀਵਾਦ ਨਾਮ ਦਾ ਕੋਈ ਰੌਲਾ ਨਹੀਂ ਗਾ। ਇਹ ਸਿਰਫ ਜਿਹੜੇ ਕੜੰਮ ਚੌਧਰੀ ਚੰਦ ਕੁ ਬੈਠੇ ਫੇਸਬੁੱਕ ਤੇ ਆਪਣੇ ਚਾਰ ਵਿਊ ਲੈਣ ਖਾਤਰ, ਇਹ ਉਹਨਾਂ ਵੱਲੋਂ ਬਣਾਇਆ ਜਾ ਰਿਹਾ। ਬਾਕੀ ਤੁਸੀਂ ਆਪਣੇ ਵਿਚਾਰ ਦੇਣੇ, ਬਾਕੀ ਉਹ ਵੀਡੀਓ ਪਈਆਂ ਵੀ ਹੋਈਆਂ, ਉਸ ਪਿੰਡ ਦੇ ਜਿਹੜੇ ਲੋਕ ਆ, ਸਿਆਣੇ ਲੋਕ ਆ, ਉਹਨਾਂ ਪਿੰਡ ਦੇ ਲੋਕਾਂ ਦੇ ਬਿਆਨ ਵੀ ਸੋਸ਼ਲ ਮੀਡੀਆ ਤੇ ਪਏ ਹੋਏ ਆ, ਤੁਸੀਂ ਸੁਣ ਸਕਦੇ ਹੋ। ਧੰਨਵਾਦ ਜੀ।